90,000 ਰੁਪਏ ਦੀ ਝੋਟੀ ਦੇਣੀ ਹੈਗੀ ਤੇ
10 ਕਿਲੋ ਐ ਸਟਾਮ ਤੇ ਲਿਖ ਕੇ ਦੇ ਦਾਂਗੇ।
ਠੀਕ ਆ। ਲੈ ਵੀ ਆਹ ਵੱਡੇ ਕੱਦ ਕਾਠ ਦੀ ਤੁਸੀਂ ਹੁਣ ਝੋਟੀ ਚੈੱਕ ਕਰ ਲਓ।
35,000 ਦੀ ਹਾਂ ਨਾ ਹੀ ਆ।
ਆਹਾ ਹਾ ਹਾ।
ਵਪਾਰੀ ਵੀ ਨਫਾ ਲੈਣਗੇ ਇਹਦੇ ਚੋਂ।
ਠੀਕ ਆ। ਜਿਹੜੀ
ਜਦੋਂ ਆਮ ਬੰਦੇ ਰੇਟ ਕਰਦੇ ਨਾ ਘਰਾਂ 'ਚ ਘਰੇਲੂ, ਮੂੰਹ ਪਰੇ ਕਰਾ ਆਉਂਦੇ ਆ।
ਹਾਂ ਸਹੀ ਗੱਲ ਆ। ਆਹ ਗਾਂ ਸਾਰੀ 20 ਕਿਲੋ ਵਾਲੀ 65,000 ਰੁਪਏ ਦੇ ਵਿੱਚ ਮਿਲਣੀ ਆ।
ਹਾਂਜੀ ਬਈ,
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਵਰਿੰਦਰ ਤੇ ਭਵਜਿੰਦਰ ਕੋਲੇ ਪਹੁੰਚੇ ਹੋਏ ਆ ਪਿੰਡ ਤਿਉਣੇ ਦੇ ਵਿੱਚ। ਮਿੱਤਰੋ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਦੋ ਤਾਂ ਗਾਵਾਂ ਤੇ ਚਾਰ ਜਿਹੜੀਆਂ ਆ ਗਈਆਂ ਨਾ ਇੱਧਰਲੇ ਪਾਸੇ ਆ ਗਈਆਂ ਮੱਝਾਂ। ਤੇ ਆਹ ਦੇਖ ਲਓ, ਇੱਕ ਜਿਵੇਂ ਇੱਧਰਲੇ ਪਾਸੇ ਦੂਜੇ ਨੰਬਰ ਦੇ ਉੱਤੇ ਚੰਗੇ ਕੱਦ ਕਾਠ ਵਾਲੀ ਮੱਝ ਆ ਗਈ ਤੇ ਇੱਕ ਆ ਗਈ ਆਹ ਮਿੱਤਰੋ ਨਾ ਪਹਿਲੇ ਨੰਬਰ ਵਾਲੀ ਝੋਟੀ ਹੈ ਜਿਹੜੀ, ਤੇ ਗੋਲ ਮਟੋਲ ਜੀ ਝੋਟੀ ਹੈ। ਤੇ ਥੱਲੋਂ ਦੇਖ ਲਓ ਮਿੱਤਰੋ, ਬਹੁਤ ਸੋਹਣੀ ਕਰਮ ਵਾਲੀ ਤਿਆਰ ਹੋਈ ਆ। ਤੇ ਸੂਆ ਵੀ ਜਿਹੜਾ ਇਹ ਹੈਗਾ ਨਾ ਪਹਿਲਾ ਸੂਆ ਸੂਈ ਹੋਈ ਝੋਟੀ ਆ। ਤੇ ਜਿਹੜੇ ਬਾਈ ਰੇਟ ਕਰੂ ਵਰਿੰਦਰ ਹਨਾ ਵੀਡੀਓ ਦੇ ਵਿੱਚ, ਉਹ ਰੇਟ ਕਿਵੇਂ ਲੱਗੇ ਦੱਸਿਓ ਜਰੂਰ। ਬਾਕੀ ਵੀਡੀਓ ਚੰਗੀ ਲੱਗੀ, ਪਸ਼ੂ ਚੰਗੇ ਲੱਗੇ ਨਾ ਕਮੈਂਟ ਕਰਕੇ ਦੱਸਿਓ ਜਰੂਰ, ਵੀਡੀਓ ਸ਼ੇਅਰ ਜਰੂਰ ਕਰ ਦਿਓ। ਆਓ ਕਰਾਂਗੇ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਪਿੰਡ ਦਾ ਨਾਮ ਤੇ ਆਪਣਾ ਨਾਮ ਦੱਸੋਗੇ?
ਬਈ ਨਾਮ ਮੇਰਾ ਵਰਿੰਦਰ ਆ ਜੀ, ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ।
ਠੀਕ ਆ। ਤਿਉਣਾ ਜਿਹੜਾ ਹੈਗਾ ਇਹ ਮੁਲਤਾਨੀ ਆ ਗਿਆ ਬਾਈ ਹਨਾ ਵਰਿੰਦਰ?
ਹਾਂਜੀ ਹਾਂਜੀ ਬਈ।
ਅੱਛਾ ਵਰਿੰਦਰ ਬਾਈ, ਜਿਵੇਂ ਅੱਜ ਆਪਣੇ ਕੋਲ 6 ਨਾਗ ਆ ਗਏ ਹਨਾ, ਤੇ ਪਹਿਲੇ ਨੰਬਰ ਵਾਲੇ ਨਾਗ ਤੋਂ ਆਪਾਂ ਸਟਾਰਟ ਕਰ ਲਈਏ ਜੀ ਹਨਾ।
ਹਾਂਜੀ ਬਈ,
ਕਿਹੜੇ ਪਾਸੋਂ, ਗਾਵਾਂ ਵਾਲੇ ਪਾਸੋਂ ਕਿ
ਮੱਝਾਂ ਵਾਲੇ ਪਾਸੋਂ ਕਰ ਲਾਂਗੇ ਜੀ।
ਚੱਲ ਫਿਰ ਕਰਾਂ। ਜਿਹੜੀ ਤੇਰੀ ਪਹਿਲੇ ਨੰਬਰ ਵਾਲੀ ਝੋਟੀ ਆ ਗਈ ਬਾਈ ਵਰਿੰਦਰ, ਤੇ ਇਸ ਝੋਟੀ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ, ਪਹਿਲਾ ਸੂਆ ਬਈ,
ਪਹਿਲਾ ਸੂਆ, ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਅੱਜ 4 ਦਿਨ ਹੋ ਗਏ ਬਈ।
4 ਦਿਨ ਸੂਈ ਨੂੰ ਹੋ ਗਏ, ਪਹਿਲਾ ਸੂਆ। ਤੇ ਕਿੰਨੇ ਦੁੱਧ ਵਾਲੀ ਝੋਟੀ ਆ ਗਈ ਤੇਰੀ ਇਹ?
ਦੁੱਧ ਬਈ ਯਾਰ ਆਪਾਂ ਤੈਨੂੰ ਪਤਾ ਬਾਹਲਾ ਤਾਂ ਕਦੇ ਨਹੀਂ, 10 ਕਿਲੋ ਐ ਸਟਾਮ ਤੇ ਲਿਖ ਕੇ ਦੇ ਦਾਂਗੇ।
10 ਕਿਲੋ।
ਹਾਂਜੀ ਬਈ, ਬੱਚਾ ਕੱਟਾ ਬਈ।
ਤੇ ਮਗਰ ਬੱਚਾ ਕੀ ਹੈ ਬਾਈ? ਖੋਲ ਫਿਰ ਕਰਾ ਝੋਟੀ। ਤੇ ਜਿਹੜਾ ਬਾਈ ਰੇਟ ਜਿਹੜਾ ਹੈਗਾ ਨਾ, ਸਾਨੂੰ ਟਾੜਾ ਵਾਟਾ ਜਾਂ ਰੇਟ ਦੱਸ ਦੇ ਇਹਦਾ, ਕਿੰਨਾ ਰੇਟ ਹੋਊਗਾ?
ਇੱਕ ਬਈ ਹੋਰ ਇਹ ਇੱਕ ਅਗਲਾ ਕਹਿ ਜਾਂਦਾ ਨਾ, ਮੂੰਹੋਂ ਦੋ ਦੰਦ ਹੀ ਆ ਜੇ, ਬੱਚਾ ਹੀ ਆ।
ਹਾਂ ਅੱਛਾ ਠੀਕ ਆ।
ਹਾਂ, ਦੋ ਦੰਦ ਬੱਚਾ ਹੀ ਆ ਜੇ।
ਲੈ ਵੀ ਮਿੱਤਰੋ ਆਹ ਵੱਡੀ ਗੱਲ ਹੋ ਗਈ। ਲੈ ਵੀ ਆਹ ਝੋਟੀ ਨਾ ਜਿਹੜੀ ਹੈਗੀ ਆ ਮੂੰਹੋਂ ਦੋ ਦੰਦ ਦੀ ਆ ਤੇ ਲੇਵਾ ਕਰਮ ਵਾਲੀ ਬਹੁਤ ਚੰਗਾ ਤਿਆਰ ਕੀਤਾ ਹੈਗਾ। ਹੁਣ ਤੁਸੀਂ ਦੇਖ ਲਓ ਵੀ ਆੜਤੀਆਂ ਦੇ ਸਰਾਣੇ ਵਰਗੀ ਗੋਲ ਗੋਲ ਪਈ ਆ।
ਬਸ ਪੁੱਤ ਬਸ,
ਤੇ ਇਹ ਮੈਨੂੰ ਇੱਕ ਮਿੰਟ ਖੜੀ, ਇਹ ਹੌਲੀ ਮੈਨੂੰ ਇਹ ਦੱਸ ਰੇਟ ਕੀ ਰਹੂ ਇਹਦਾ?
ਥੋੜਾ ਬੱਚੇ ਦਾ ਕਰਦੀ ਆ। ਰੇਟ ਬਈ ਕਿੰਨਾ ਮਰਜ਼ੀ ਕਰਾਈ ਜਾ, ਬਸ ਪਹਿਲੀ ਤੋਰੀ ਆ, ਪਹਿਲੀ ਵਿਕੂਗੀ, 90,000 ਦੀ ਦੇ ਦਾਂਗੇ।
ਹਾਂ ਹਾਂ, ਕਿੰਨੇ ਦੀ?
90,000 ਦੀ।
90,000 ਦੀ।
ਹਾਂ, ਥਣ ਵੇਖ ਤੂੰ ਕਿਹੇ ਜੀ ਪਾਵਰ ਵਾਲਾ ਥਣ ਆ, ਦੁੱਧ ਵਾਲਾ।
ਇਹ ਆਹ ਦੇਖ ਲਓ ਮਿੱਤਰੋ, ਝੋਟੀ ਦਾ ਥਣ ਲੇਵਾ ਚੈੱਕ ਕਰ ਲਓ ਹੁਣ ਤੁਸੀਂ। ਤੇ ਬਹੁਤ ਸੋਹਣੇ ਥਣ ਲੇਵੇ ਵਾਲੀ ਝੋਟੀ ਆ। ਇੱਧਰ ਲੈ ਕੇ ਜਾਈ ਕਰਾਂ ਇਹਨੂੰ, ਇਹ ਲੈ ਚੱਲ ਲੈ ਚੱਲ ਹੁਣ।
ਚੋਣ ਵੀ ਐ ਸਿਰੇ ਵਾਲਾ ਲੱਗਾ, ਇੱਕ ਨੰਬਰ।
ਠੀਕ ਆ।
ਹਾਂ,
ਲੈ ਵੀ ਆਹ ਝੋਟੀ ਜਿਹੜੀ ਹੈਗੀ ਨਾ, ਆਹ ਝੋਟੀ 90,000 ਰੁਪਏ ਦੀ ਝੋਟੀ ਦੇਣੀ ਹੈਗੀ। ਤੇ ਛੋਟ ਛੱਪਾ ਵਿੱਚੋਂ ਹੋ ਜਾਊਗਾ ਬਾਈ?
ਨਹੀਂ ਬਈ ਰੇਟ ਫਿਕਸ ਹੀ ਆ। ਹੁਣ ਜੋ ਆਮ ਘਰੇ ਜਾ ਇੰਨੇ ਕੋਈ ਨਹੀਂ ਮੰਗਦਾ ਬਈ।
ਅੱਛਾ ਰੇਟ ਫਿਕਸ ਸੀ।
ਆਪਾਂ ਤਾਂ ਭਾਣਾ ਲੈਂਦੇ, ਤੈਨੂੰ ਪਤਾ ਪਾਪਾ ਸਾਰਾ 3-4 ਹਜ਼ਾਰ ਦੇ ਕੰਮ ਹੁੰਦਾ ਆਪਣੇ ਕੋਲ, ਐ ਨੀ ਵੀ 20,000 ਨਫਾ ਮੰਗ ਲਓ।
ਠੀਕ ਆ ਗੱਲ। ਨਹੀਂ, ਵਧੀਆ ਗੱਲ ਆ ਫਿਰ।
ਹਾਂ
ਤੇ ਕਿੱਥੇ ਮਹੀਨੇ 'ਚ ਇੱਕ ਵਿਕਦੀ ਆ ਤੇ ਕਿੱਥੇ 10 ਵੇਚ ਲਓ।
ਹਾਂ, ਆਪਣੇ ਜਦੋਂ ਵੀਡੀਓ ਪਾਉਣੇ ਜਾਣ ਸਾਰ ਬਸ ਵਿਕ ਜਾਂਦੇ ਆ ਪਸ਼ੂ।
ਠੀਕ ਆ। ਅੱਛਾ, ਜਿਹੜੀ ਤੇਰੀ ਦੂਜੇ ਨੰਬਰ ਦੇ ਉੱਤੇ ਆ ਗਈ ਆਹ ਮੱਝ, ਇਹ ਮੱਝ ਦਾ ਕੱਦ ਕਾਠ ਚੰਗਾ ਆ ਗਿਆ ਬਾਈ।
ਹਾਂ ਹਾਂਜੀ ਬਈ। ਹਾਂ,
ਤੇ ਕਿੰਨਵਾਂ ਸੂਆ?
ਇਹ ਸੂਆ ਬਈ ਤੀਜਾ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਨਾੜੂ ਤੇ ਬੱਚਾ ਜੀ, ਪਰਸੋਂ ਸੂਈ ਹੈ ਇਹ।
ਪਰਸੋਂ ਦੀ ਸੂਈ ਆ। ਕਿੰਨੇ ਦੁੱਧ ਵਾਲੀ ਮੱਝ ਆ ਗਈ ਤੇਰੀ ਇਹ?
ਦੁੱਧ ਬਈ 13-14 ਕਿਲੋ ਐ ਖੁੱਲਾ ਦੇਊਗੀ।
13-14 ਕਿਲੋ।
ਹਾਂਜੀ ਬਈ।
ਤੇ ਰੇਟ ਕੀ ਰਹੂ ਇਹਦਾ?
ਰੇਟ ਇਹ ਵੀ ਬਸ ਮੁੱਲ ਕਿੰਨਾ ਮਰਜ਼ੀ ਕਰਾ ਲਾ ਵੀ, 1,20,000 ਦੀ ਦੇਣੀ ਆ।
ਠੀਕ ਆ। ਲੈ ਵੀ ਆਹ ਦੇਖ ਲਓ, ਹਵਾਨਾ ਚੈੱਕ ਕਰ ਲਓ।
ਹਾਂ,
ਬਾਈ ਕਹਿੰਦਾ ਵੀ 13-14 ਕਿਲੋ ਦੁੱਧ ਇਹ ਮੱਝ ਖੁੱਲਾ ਦੇਊਗੀ, ਤੀਜਾ ਸੂਆ। ਤੇ ਕੱਦ ਕਾਠ ਕਨੀਓ ਨਹੀਂ ਤੁਹਾਨੂੰ ਕੋਈ ਦਿੱਕਤ ਵਾਲੀ ਗੱਲ ਵੀ ਕੱਦ ਕਾਠ ਛੋਟਾ ਜਿਹਾ ਹੋਊਗਾ।
ਵੱਡੀ ਆ ਬਈ।
1,20,000 ਰੁਪਏ ਦੀ ਜਿਹੜੀ ਹੈਗੀ ਦੇਣੀ ਆ।
ਚੋਣ ਇਹਦਾ ਵੀ ਇੱਕ ਨੰਬਰ ਆ ਖੁੱਲਾ।
ਇੱਕ ਨੰਬਰ। ਠੀਕ ਆ। ਲੈ ਵੀ ਆਹ ਵੱਡੇ ਕੱਦ ਕਾਠ ਦੀ ਤੁਸੀਂ ਹੁਣ ਝੋਟੀ ਚੈੱਕ ਕਰ ਲਓ। ਤੀਜਾ ਸੂਆ, ਦੁੱਧ 13 ਤੇ 14 ਵੀ ਦੇ ਸਕਦੀ ਆ।
14 ਵੀ ਆਪਾਂ ਨੂੰ 14 ਕਿਹਾ, 14 15 ਕਿਹਾ, ਪਰ ਆਪਾਂ ਤੈਨੂੰ ਪਤਾ ਘੱਟ ਹੀ ਦੱਸਦੇ ਹੁੰਦੇ ਆ।
ਠੀਕ ਆ ਗੱਲ।
ਹਾਂ,
ਲੈ ਜਾ ਲੈ ਜਾ। ਲੈ ਵੀ ਆਹ ਦੇਖ ਲਓ, ਹੁਣ ਜਿਹੜੀ ਆਹ ਜਾਂਦੀ ਹੈ ਨਾ, ਆ ਵੀ ਚੰਗਾ ਪੂਰੇ ਚੰਗੇ ਕੱਦ ਕਾਠ ਵਾਲੀ ਮੱਝ ਆ ਗਈ। ਬੱਚਿਆਂ ਤੇ ਜਾਂਦੀ ਹੈ ਕਿਉਂਕਿ ਬਾਹਰ ਲਿਆਉਣੇ ਪਸ਼ੂ ਆਪਾਂ।
ਬਸ ਬਸ ਬਸ।
ਅੱਛਾ ਵੀ ਵਰਿੰਦਰ, ਜਿਹੜੀ ਤੇਰੇ ਕੋਲੇ ਹੁਣ ਆਹ ਝੋਟੀ ਆ ਗਈ ਹੈ ਨਾ, ਤੇਰੀ ਵੱਡੀ ਮੱਝ ਦੇ ਵਿਚਾਲੇ ਖੜੀ ਹੈ ਜਿਹੜੀ, ਤੇ ਇਹ ਝੋਟੀ ਜਿਹੜੀ ਹੈਗੀ ਕਿੰਨਵਾਂ ਸੂਆ?
ਹਾਂਜੀ ਹਾਂਜੀ ਬਈ। ਦੂਜਾ ਸੂਆ ਬਈ ਇਹ।
ਦੂਜਾ ਸੂਆ। ਕਿੰਨੇ ਦਿਨ ਲੈ ਜੂਗੀ ਬਾਈ?
ਦਿਨ ਵੀ ਇਹਦਾ ਹਫਤਾ ਪਿਆ ਜੀ ਅਜੇ।
ਹਫਤਾ ਬਾਕੀ ਪਿਆ।
ਹਾਂਜੀ, ਸੀਲ ਠੰਡੀ ਵਧੀਆ।
ਕਿੰਨੇ ਦੁੱਧ ਵਾਲੀ ਇਹ?
ਹਾਂਜੀ, ਦੁੱਧ ਕਿੰਨਾ ਮਰਜ਼ੀ ਕਹਿਣਾ, 11 ਕਿਲੋ ਖੁੱਲਾ ਦਊ।
ਕਿੰਨੇ ਦੁੱਧ ਵਾਲੀ ਇਹ?
ਆਪਾਂ ਨੂੰ 13 ਕਿਲੋ ਕਿਹਾ, ਪਰ ਆਪਾਂ 11 ਕਿਲੋ ਕਹਿਣਾ।
ਹਾਂ, 11 ਕਿਲੋ, ਦੂਜਾ ਸੂਆ।
ਹਾਂਜੀ ਬਈ।
ਠੀਕ ਆ। ਨਹੀਂ, ਦੁੱਧ ਜਿਵੇਂ ਹੈਗਾ ਬਰੀਕ ਬਰੂਕ ਆ, ਦੇਖ 10 11 ਤੋਂ ਤਾਂ ਮਰਦੀ ਨਹੀਂ।
ਹਾਂ,
ਜਦੋਂ ਆਪਾਂ ਬਾਹਲਾ ਦੁੱਧ ਕਹਿ ਦਿੰਦੇ ਫਿਰ ਕੰਮ ਖਰਾਬ ਹੋ ਜਾਂਦਾ ਵਰਿੰਦਰ, ਹਨਾ।
ਸਹੀ ਗੱਲ ਬਈ।
ਖੋਲੀ ਫਿਰ ਕਰਾਂ ਤੇ ਖੋਲਦਾ ਖੋਲਦਾ ਸਾਨੂੰ ਨਾ ਰੇਟ ਸੋਚ ਕੇ ਦੱਸ ਦੇ ਵੀ ਹਾਂ ਟਾਟਾ ਬਾਟਾ ਬਸ 500 ਦਾ ਨੋਟ ਜੇ ਛੋਟ ਕਰਨੀ ਹੋਈ ਤਾਂ ਕਰਦੀ, ਤੇ ਬਸ ਟਾਟਾ ਬਾਟਾ ਹੀ ਹੋਵੇ। ਨਹੀਂ,
ਰੇਟ ਇਹਦਾ ਬਈ 95,000 90,000 ਦਾ ਵਾ, ਟਾਟਾ ਬਾਟਾ ਹੀ ਆ।
ਵੈਰੀ ਗੁੱਡ।
ਆਇਆ ਪੁੱਤ,
ਆ ਜਾ ਕਰਾਂ, ਇਹ ਲਿਆ ਕਰਾਂ ਤੇ ਸੂਣ ਤੇ ਲੈ ਜਾਊ ਹਫਤਾ।
ਹਫਤਾ ਬਈ।
ਲੈ ਵੀ ਆਹ ਦੇਖ ਲਓ, ਹਫਤੇ ਦੀ ਕੱਚੀ ਹੈ ਆਹ ਝੋਟੀ, ਹਫਤੇ ਦੀ ਕੱਚੀ ਹੈ ਮਿੱਤਰੋ।
ਲੇਵਾ ਚੰਗਾ ਬਣਾਊਗੀ।
ਤੇ 11 ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਪਾ ਦੂਗੀ, ਕੋਈ 13 ਨਹੀਂ ਕੋਈ 14 ਨਹੀਂ, ਤੇ 11 ਕਿਲੋ ਦੁੱਧ 90,000 ਰੁਪਏ ਦਾ ਟਾਟਾ ਵਾਟਾ। ਹੁਣ ਜਿਹੜੀ ਥੱਲੋਂ ਲੇਵੇ ਦੀ ਆ ਉਹ ਪੂਰੀ ਸਾਫ ਆ, ਮੋੜ ਲਾ ਕਰਾਂ।
ਆਪਾਂ ਨੂੰ 13 ਕਿਲੋ ਕਿਹਾ ਇਹਦਾ, ਪਰ ਆਪਾਂ ਤੈਨੂੰ ਪਤਾ ਆਪਾਂ ਤਾਂ ਘੱਟ ਹੀ ਦੱਸਦੇ ਆ ਵੀ ਜਿੰਨਾ ਕੁ ਆਪਾਂ ਉੱਪਰ ਸਕਦੇ ਵੀ ਇੰਨਾ ਦੇ ਦੂਗੀ।
ਅੱਛਾ ਠੀਕ ਆ। ਆਹ ਦੇਖੋ ਥਣ ਲੇਵੇ ਦੀ ਜਿਹੜੀ ਪੂਰੀ ਸਾਫ ਆ, ਥਣ ਲੇਵਾ ਜਮਾ ਓਕੇ ਆ। ਤੇ ਚੈੱਕ ਕਰ ਲਓ ਜਾਂਦੀ ਤੁਸੀਂ ਝੋਟੀ, ਦੂਜਾ ਸੂਆ। ਲੈ 90,000 ਚੋਂ 500 ਛੋਟ ਕਰ ਦੇਗਾ ਕਿ 1000 ਕਰੇਗਾ?
ਕਰ ਦਾਂਗੇ ਯਾਰ। ਨਹੀਂ, 500 ਕਰ ਦਾਂਗੇ।
ਠੀਕ ਆ। ਲੈ ਬੰਨ ਦੇ ਕਰ।
ਨਹੀਂ ਯਾਰ, ਝੋਟੀ ਤੇਰੀ ਹੈਗੀ ਆ ਠੀਕ।
ਇੰਨੇ ਰੇਟਾਂ 'ਚ ਬਈ ਕੋਈ ਨਹੀਂ ਦਿੰਦਾ। ਹਾਂ, ਜਦੋਂ ਆਮ ਬੰਦੇ ਰੇਟ ਕਰਦੇ ਨਾ ਘਰਾਂ 'ਚ ਘਰੇਲੂ, ਮੂੰਹ ਪਰੇ ਕਰਾ ਆਂਦੇ ਆ।
ਬਾਕੀ ਜਿਹੜੀ ਹਾਂ ਸਹੀ ਗੱਲ ਹੈ। ਨਹੀਂ, ਗੱਲ ਤੇਰੀ ਲੱਖ ਰੁਪਏ ਦੀ ਹੈ।
ਹੋ ਪਤਾ ਤੇਰਾ।
ਅੱਛਾ ਬਾਈ ਵਰਿੰਦਰ, ਜਿਵੇਂ ਹੁਣ ਆਪਣੇ ਕੋਲੇ ਆਹ ਆ ਗਈ ਬੱਲੀ ਝੋਟੀ ਹਨਾ, ਗ੍ਰੇਡਡ ਜੀ, ਵੀ ਇਹਦਾ ਸੂਆ ਦੱਸ ਮੈਨੂੰ।
ਹਾਂਜੀ ਬਈ, ਹਾਂਜੀ ਬਈ। ਤੀਜਾ ਬਈ।
ਤੀਜਾ ਸੂਆ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ। ਸੂਈ ਨੂੰ ਹੋ ਗਏ ਬਈ 15 ਦਿਨ।
15 ਦਿਨ ਸੂਈ ਨੂੰ। ਤੇ ਦੁੱਧ ਕਿੰਨਾ ਤਿਆਰ ਆ ਹੁਣ?
ਬਈ ਨੈਟ 12 ਕਿਲੋ ਆ, 11 ਕਿਲੋ ਦੀ ਗਾਰੰਟੀ ਹੈ ਵੀ ਹੁਣ ਚੋਵਾ ਦਾਂਗੇ ਆਪਾਂ।
12 ਕਿਲੋ।
ਹਾਂ, ਦੁੱਧ ਗਿਆ 12 ਕਿਲੋ, ਆਪਾਂ 11 ਕਿਲੋ ਕਹਿਣਾ, ਕੰਡਾ ਬੰਦਾ ਆਪਦਾ ਲੈ ਕੇ ਆਵੇ।
ਅੱਛਾ ਠੀਕ ਹੈ, Very good.
ਹਾਂਜੀ।
ਤੇ ਸੂਆ ਕਿੰਨਵਾਂ ਦੱਸਿਆ ਸੀ?
ਸੂਆ ਤੀਜਾ ਬਈ,
ਤੀਜਾ ਸੂਆ, ਮਗਰ ਬੱਚਾ ਕੱਟਾ।
ਕੱਟਾ ਬਈ।
ਇੱਧਰ ਕਰੀਏ ਕਿਦਾਂ, ਇਹਦਾ ਲੇਵਾ ਦਿਖਾ ਦਈਏ ਆਪਾਂ, ਫਿਕਸ ਲੇਵੇ ਦੀ ਹੈ ਮਿੱਤਰੋ। ਇਹ ਆਹ ਦੇਖ ਲਓ, ਹਵਾਨਾ ਜਿਹੜਾ ਹੈਗਾ ਚੈੱਕ ਕਰ ਲਓ, ਇਹ ਇੱਧਰੋਂ ਚੈੱਕ ਕਰ ਲਓ ਤੁਸੀਂ ਲੇਵਾ ਕਰਮ ਵਾਲੀ ਦਾ ਹਨਾ, ਵੀ 12 ਕਿਲੋ ਦੁੱਧ ਇੱਥੇ ਹੈਗਾ। ਤੇ ਇੱਕ ਇਹਦੇ ਜਾਨੀ ਮਾੜਾ ਜਿਹਾ ਪੰਜਵਾਂ ਥਣ ਸੀਗਾ, ਇਹ ਪਹਿਲਾਂ ਕਢਾਇਆ ਹੋਊ ਕਿਸੇ ਨੇ।
ਹਾਂ ਹਾਂ, ਇਹ ਚੱਲਦਾ ਚੁਲਦਾ ਬਈ, ਕੁਛ ਨਹੀਂ ਨਾ ਕੋਈ ਇਹ ਚ ਗੰਢ ਆ, ਕੁਛ ਨਹੀਂ, ਜਮਾ ਸਹੀ ਆ, ਇਹਦਾ ਕੋਈ ਇਸ਼ੂ ਨਹੀਂ।
ਠੀਕ ਆ, ਠੀਕ ਆ, ਖੋਲੀ ਕਿਨਾ। ਤੇ ਰੇਟ ਕੀ ਰਹੂ ਇਹਦਾ?
ਰੇਟ ਬਈ ਕਿੰਨਾ ਇਹਦਾ ਵੀ ਕਿੰਨਾ ਮਰਜ਼ੀ ਕਰਾ ਲਾ, 90,000 ਦੀ ਹਾਂ ਤੇ ਨਾ ਹੀ ਆ।
ਨਾ ਠੀਕ ਆ, ਲਿਆ ਫਿਰ ਕਿਰਾਂ ਆਪਾਂ ਦਿਖਾਈਏ।
ਹਾਂਜੀ।
ਲੈ ਵੀ ਇਹਦੇ ਥੱਲੋਂ ਤੁਹਾਨੂੰ ਨਾ 12 ਲੀਟਰ ਜਮਾ ਐਨ ਡੱਬੇ ਮਾਰ ਲਿਓ ਆ ਕੇ, 11 ਦੀ ਗਾਰੰਟੀ ਰਹੂਗੀ, 90,000 ਰੁਪਇਆ। ਇੱਧਰ ਹੀ ਲੈ ਚਾ, ਲੈ ਚੈੱਕ ਕਰ ਲਓ ਹੁਣ ਤੁਸੀਂ।
ਆ ਪਤਾ
ਇਹ ਜਿਹੜੀ ਆ ਗਈ 90,000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ ਕਰਮ ਵਾਲੀ। ਤੇ ਲੇਵਾ ਜਿਹੜਾ ਹੈਗਾ, ਹਵਾਨਾ ਜਿਹੜਾ ਹੈਗਾ ਉਹ ਤੁਹਾਡੇ ਸਾਹਮਣੇ ਆ, ਪੂਰਾ ਐਨ ਕੰਪੈਕਟ ਅਡਰ ਦੀ ਆ ਗਈ ਇਹ। ਤੇ ਥਣਾਂ ਦਾ ਸਾਈਜ਼ ਵਗੈਰਾ ਵੀ ਓਕੇ ਆ। ਲਓ ਵੀ ਚੈੱਕ ਕਰ ਲਓ ਤੁਸੀਂ ਹੁਣ। ਤੇ ਕੋਈ ਗੱਲ ਨਹੀਂ, ਮੋੜ ਦਿਆ, ਕੋਈ ਗੱਲ ਨਹੀਂ,
ਕਰ ਥੋੜਾ ਬੱਚੇ ਦਾ ਕਰ ਦੋ।
ਚੈੱਕ ਕਰ ਲਾ। ਆਹਾ ਹਾ, ਅੱਛਾ, ਇਹ ਵੀ 90 ਦੀ।
ਹਾਂ
ਠੀਕ ਆ, ਆ ਫਿਰ ਕਰਾਂ। ਅੱਛਾ ਵਰਿੰਦਰ, ਜਿਹੜੀ ਤੇਰੇ ਕੋਲੇ ਆਹ ਗਾਂ ਆ ਗਈ ਬਾਈ, ਇਸ ਗਾਂ ਦਾ ਅਜੇ ਕੀ ਰਿਕਾਰਡ ਆ, ਕੀ ਕਿੰਨਵਾਂ ਸੂਆ?
ਹਾਂਜੀ ਬਈ। ਤੀਜਾ ਸੂਆ ਬਈ।
ਤੀਜਾ ਸੂਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਈ 4-5 ਦਿਨ ਹੋ ਗਏ।
4-5 ਦਿਨ ਹੋ ਗਏ।
ਹਾਂਜੀ।
ਮਗਰ ਬੱਚਾ? ਬੱਚਾ ਹੀ ਹੈ।
ਮਗਰ ਬੱਚਾ ਬਈ।
ਅੱਛਾ, ਕਿੰਨਾ ਦੁੱਧ ਤਿਆਰ ਹੈ ਹੁਣ?
ਦੁੱਧ ਬਈ 14 ਕਿਲੋ ਤਿਆਰ ਆ ਹੁਣ।
14 ਕਿਲੋ।
ਹਾਂਜੀ ਬਈ।
ਠੀਕ ਹੈ।
20 ਕਿਲੋ ਖੁੱਲਾ ਦੇਊਗੇ, ਇੱਥੋਂ ਤਾਂ ਹੀ ਆਉਂਦੀ ਹੈ ਮੇਰੇ ਇਹ ਗਾਂ, ਵੱਡੀ ਵੱਡੀ ਫੁੱਲ ਆ।
ਤੇ ਕੀ ਰੇਟ ਚ ਰਹੂ ਇਹ?
ਰੇਟ ਬਸ ਇਹਦਾ ਵੀ ਕਿੰਨਾ ਮਰਜ਼ੀ ਕਰਾ ਲਾ, 65,000 ਦੀ ਦੇ ਦਾਂਗੇ।
ਖੋਲੀ ਤੋਰ ਕੇ ਦਿਖਾਈਏ। ਲੈ ਵੀ ਵੱਡਾ ਕੱਦ ਕਾਠ ਆ, ਜਿਵੇਂ ਗਰਲੈਂਡੋ ਦਾ ਟੱਚ ਜਾ ਜਿਹੜੀ ਹੈਗੀ ਇਹ ਵੀ ਕੱਦ ਕਾਠ ਕਨੀਓ ਨਹੀਂ ਕੋਈ ਤੋੜ। ਇਹ ਆਹ ਦੇਖ ਲਓ ਤੁਸੀਂ, ਬਾਕੀ ਜਮਾ ਐਨ ਕੰਪੈਕਟ ਅਡਰ ਦੀ ਆ ਗਈ। ਇਹ ਲੈ ਚੱਲ ਇੱਧਰ ਲੈ ਚੱਲ।
ਖੁੱਲਾ ਲੈਵਾ ਬਈ, 20 ਕਿਲੋ ਖੁੱਲਾ ਦੇਊਗੀ।
ਇਹ ਆ ਦੇਖਿਓ ਹੁਣ ਤੁਸੀਂ, ਆਹਾ 20 ਕਿਲੋ ਵਾਲੀ ਗਾਂ ਆ ਗਈ। ਤੇ ਕੱਦ ਕਾਠ ਕੰਨੀਓ ਬਾਕੀ ਤੁਸੀਂ ਨਾ ਇਹ ਜਿਹੜੀ ਗਾਂ ਤੁਹਾਨੂੰ ਰੇਟ ਦੇ ਵਿੱਚ ਆਹ ਗਾਂ ਸਾਰੀ 20 ਕਿਲੋ ਵਾਲੀ 65,000 ਰੁਪਏ ਦੇ ਵਿੱਚ ਮਿਲਣੀ ਆ।
ਹਾਂਜੀ ਬਈ।
ਥਣ ਲੇਵਾ ਜਿਹੜਾ ਹੈਗਾ ਪੂਰਾ ਚੰਗਾ ਆ ਗਿਆ। ਆ ਜਾ ਕਰਾਂ ਮੋੜ ਲਾ।
ਦੁੱਧ ਵੀ ਫੈਂਟ ਵਾਲਾ ਦੇਊਗੀ ਬਈ ਇਹ, ਫੈਂਟ ਵਧੀਆ ਆਊਗੀ ਦੁੱਧ ਦੀ।
ਹੈ ਗਰਲੈਂਡੋ ਜੀ ਆ ਗਈ, ਗਰਲੈਂਡੋ ਜੀ।
ਹਾਂਜੀ ਬਈ, ਬਸ ਬਸ ਬਸ।
ਇਹ ਆ ਦੇਖੀ, ਚੱਲ ਚੱਲ ਕੋਈ ਗੱਲ ਨਹੀਂ, ਕਿੱਥੇ ਕਿ ਜਾਏਂਗੀ ਭੱਜ ਕੇ। ਅੱਛਾ ਵਰਿੰਦਰ, ਜਿਹੜੀ ਹੁਣ ਤੇਰੇ ਕੋਲੇ ਆਹ ਸਿੰਗਾਂ ਵਾਲੀ ਗਾਂ ਆ ਗਈ ਬਈ, ਇਹਦਾ ਸੂਆ ਦੱਸੇਗਾ?
ਹਾਂਜੀ ਬਈ, ਦੂਜਾ ਬਈ।
ਦੂਜਾ ਸੂਆ, ਤੇ ਸੂਈ ਹੋਈ ਹੈ ਕਿ ਗੱਭਣ ਹੈ?
ਗੱਭਣਾ ਬਈ, ਬਸ 2-3 ਦਿਨ ਲਊਗੀ।
2-3 ਦਿਨ। ਕਿੰਨੇ ਕੁ ਦੁੱਧ ਵਾਲੀ ਰਹੂ ਬਈ ਇਹ?
ਦੁੱਧ ਬਈ ਯਾਰ 12 ਕਿਲੋ ਖੁੱਲਾ ਦੇ ਦੂਗੀ,
ਠੀਕ ਹੈ, 12 ਦਾ ਵੱਟ ਤੇ ਪਿਆ, ਮੈਂ ਕਹਿੰਦਾ ਦੁੱਧ ਵੱਧ ਵੀ ਪਾ ਸਕਦੀ ਹੈ ਹਨਾ, 12 ਹੀ ਕਹਿਣੇ ਆ।
ਕਹਿ ਨੂੰ ਕਿੰਨਾ ਮਰਜੀ ਵੱਟ ਤੇ। ਹਾਂ, ਪਰ ਆਪਾਂ ਤਾਂ 12 ਹੀ ਕਹਿਣਾ। ਹਾਂ,
ਠੀਕ ਹੈ, ਤੇ ਕੀ ਰੇਟ ਰਹੂ ਫਿਰ? ਥਣ ਵੀ ਇਹੋ ਜਿਹਾ ਲੱਗਿਆ ਮੈਂ ਕਹਿਣਾ ਤੈਨੂੰ ਹਨਾ,
ਬਹੁਤ ਮੱਝ ਵਰਗਾ ਬਈ। ਹਾਂ, ਮੱਝ ਹੀ ਇੱਕ ਹਿਸਾਬ ਦੀ ਬਈ, ਸੀਲ ਠੰਡੀ ਪੂਰੀ ਐ ਨਹੀਂ ਮਾਰਦੀ ਹੋਊਗੀ।
ਤੇ ਕੀ ਰੇਟ ਰਹੂ ਇਹਦਾ?
ਰੇਟ ਇਹਦਾ ਵੀ ਕਿੰਨਾ ਮਰਜ਼ੀ ਕਰਾ ਲਾ ਬਈ ਯਾਰ, ਜਮਾਂ ਬਟਾਟਾ ਬੜਾ ਦਾਦਾ 35,000 ਦੀ ਹਾਂ ਨਾ ਹੀ ਆ।
ਹਾਂ, ਆਹਾ ਹਾ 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 ਹਾ,
ਹਾਂ ਹਾਂ, ਲੈ ਹੁਣ ਇਹ ਚ ਵਪਾਰੀ ਵੀ ਲੈ ਕੇ ਨਫਾ ਲੈਣਗੇ, ਵਪਾਰੀ ਵੀ ਨਫਾ ਲੈਣਗੇ ਇਹਦੇ ਚੋਂ।
ਕਿਵੇਂ? ਠੀਕ ਆ। ਲੈ ਆਹ ਦੇਖ ਲਓ, ਜਿਹੜੀ ਆਹ ਗਾਂ ਆ ਗਈ ਨਾ ਮਿੱਤਰੋ, ਜਿਹੜਾ ਬੰਦਾ ਕੋਈ ਲੈ ਗਿਆ ਵੀ ਆਹ ਕਹਿੰਦਾ ਵੀ 35,000 ਰੁਪਏ ਦੀ ਗਾਂ ਦੇਣੀ ਆ, ਤੇ ਵਪਾਰੀ ਵੀ ਨਫਾ ਲੈ ਜਾਣਗੇ ਇਸ ਗਾਂ ਦੇ ਵਿੱਚੋਂ।
35। ਹਾਂ ਹਾਂ,
ਲੇਵਾ ਨਾ ਹਜੇ ਤੁਹਾਨੂੰ ਮੈਂ ਦੱਸਾਂ ਗੱਲ, ਜਿੰਨਾ ਹੋਣਾ ਤੇ ਸੂਪ ਹੀ ਜਿੱਦਾਂ ਤੇ ਉਹਦੇ ਦੁੱਗਣਾ ਲੇਵਾ ਤਿਆਰ ਕਰ ਲੂਗੀ, ਹਜੇ ਤਾਂ 2-3 ਦਿਨ ਇਹ ਲੈਂਦੀ ਆ। ਇਹਦਾ ਗੱਲ ਤੇਰੀ ਪੱਕੀ ਆ ਮਿੱਤਰਾ, ਗਾਂ ਨਹੀਂ ਅਗਲਾ ਮੱਝ ਹੀ ਲੈ ਕੇ ਜਾਊ।
ਹਾਂਜੀ
ਅੱਛਾ ਬਾਈ ਵਰਿੰਦਰ, ਜੇ ਹੁਣ ਆਪਣੇ ਨੰਬਰ ਦੀ ਗੱਲ ਕਰੀਏ ਹਨਾ, ਨੰਬਰ ਕਿਹੜਾ ਚੱਲਦਾ?
ਹਾਂ, ਨੰਬਰ ਵੀ 8727061762।
ਠੀਕ ਆ। ਬਾਕੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੇਰੇ ਰਾਹੀਂ ਵੀ ਦਰਸ਼ਕਾਂ ਨੂੰ ਇੱਕ ਬੇਨਤੀ ਕਰਦੇ ਵੀ ਭਾਈ ਚੋਈਆਂ ਜਿਹੜੀਆਂ ਹੈਗੀਆਂ ਸੂਈਆਂ ਇੱਥੇ ਚੋ ਕੇ ਬਣਾ ਲੈ ਜਾਣ ਹਨਾ, ਕਿ ਨਹੀਂ?
ਹਾਂਜੀ ਹਾਂਜੀ ਬਈ, ਆਪਾਂ ਇਹੀ ਕਹਿਣੇ ਆ।
ਹਾਂ, ਚੋ ਕੇ ਲੈ ਜਾਣ, ਆਦੀ ਇੱਥੇ ਤਸੱਲੀ ਕਰ ਲੈਣ।
ਹੂੰ ਹੂੰ,
ਤੇ ਮਿੱਤਰੋ ਮੇਰਾ ਇਹੀ ਮਤਲਬ ਹੁੰਦਾ ਵੀ ਜਿੱਥੋਂ ਵੀ ਆਪਾਂ ਕਿਤੋਂ ਵੀ ਕਿਸੇ ਵੀ ਗਾਂ ਮੱਝ ਦੀ ਵੀਡੀਓ ਬਣਾਈਏ ਤੇ ਮਾਲਕਾਂ ਦੇ ਘਰੇ ਜਿਹੜੀ ਹੈਗੀ ਫੁੱਲ ਤਸੱਲੀ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੁੰਦੀ ਆ। ਬਾਕੀ ਜਿਹੜੀਆਂ ਬਾਈ ਕੋਲੇ ਮੱਝਾਂ ਆ ਗਈਆਂ, ਮੱਝਾਂ ਜਮਾਂ ਜਾਇਜ਼ ਰੇਟ ਦੀਆਂ ਮੱਝਾਂ ਨੇ ਹਨਾ। ਬਾਕੀ ਤੁਸੀਂ ਦੱਸੋਗੇ ਵੀ ਕਿਵੇਂ ਲੱਗਿਆ ਰੇਟ। ਬਾਕੀ ਵਰਿੰਦਰ ਬਾਈ ਬਹੁਤ ਬਹੁਤ ਧੰਨਵਾਦ।
ਧੰਨਵਾਦ।